ਤੂੰ ਜਿੱਥੇ ਮਰਜ਼ੀ ਘਸੀਟ, ਜੇ ਕੁੱਤੋਂ ਵਾਂਗੂ ਹਾਲ ਨਹੀਂ ਕਰਦੇ ਤਸਕੀ ਦੇ ਚਾਰੋਂ ਨੂੰ, ਤਾਂ ਤੂੰ ਤੇਰਾ ਮੇਰੇ ਜ਼ੁਬਾਨ ਤੇ ਕੁੱਤਾ ਪਾਲ ਲਈ। ਤੇਰਾ ਮੇਰਾ ਨਹੀਂ, ਕੁੱਤੇ ਵਾਂਗੂ ਸਾਰਾ ਤੇਰਾ ਹਾਲ ਹੋ ਜਾਣਾ, ਮਰ ਜਾਣਾ ਜ਼ਬਾਨ ਫਿਰ ਫਿਰ ਕੇ। ਇੱਕ ਦਾ ਤਾਂ ਕੁੱਤੇ ਦਾ ਹਾਲ ਹੋਇਆ, ਉਸਕਾ ਵੀ ਹੋਇਆ, ਤੇਰਾ ਵੀ ਹੋਣਾ। ਘਰ ਨਹੀਂ ਬਸਣਾ ਤੇਰਾ ਕਦੇ ਵੀ ਤਿੰਨੋਂ ਦਾ। ਹਾਂ, ਤੇਰਾ। ਚੱਲ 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 ਥਾਣੇ ਚੱਲ, अब ਚੱਲ ਥਾਣੇ में बैठ के अब करते तेरे। ਚੱਲ ਚੱਲ, ए माता, ਚੱਲ अब ਥਾਣੇ ਚੱਲ।
सब जनानियों को दे देना 20-20 लाख रुपए। दे जनानियां
ਚੱਲ तेरे को भी देंगे 50 लाख।
ਤਾਂ ਪਿਓ ਧੀ ਦਾ High voltage ਡਰਾਮਾ ਵੇਖਣ ਨੂੰ ਮਿਲਿਆ, ਜਿੱਥੇ ਪਿਓ ਵੱਲੋਂ ਆਪਣੀ ਧੀ ਦਾ ਜਿੰਨਾ ਵੀ ਸਮਾਨ ਘਰ ਦੇ ਅੰਦਰ ਪਿਆ ਸੀ, ਉਸ ਨੂੰ ਬਾਹਰ ਸੁੱਟਿਆ ਗਿਆ। ਉਸ ਤੋਂ ਬਾਅਦ ਟਰੱਕ ਦੇ ਵਿੱਚ ਲੱਦਿਆ ਗਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰ੍ਹਾਂ ਪਿਓ ਧੀ ਵਿਚਾਲੇ ਸੜਕ ਉੱਤੇ High voltage ਡਰਾਮਾ ਵੇਖਣ ਨੂੰ ਮਿਲਿਆ, ਜਿਸ ਕਰਕੇ ਆਲੇ ਦੁਆਲੇ ਦੇ ਜਿਹੜੇ ਮੁਹੱਲਾ ਵਾਸੀ ਸੀ ਉਹ ਇਕੱਠੇ ਹੋ ਜਾਂਦੇ ਨੇ, ਜਿੱਥੇ ਇੱਕ ਦੂਜੇ ਉੱਤੇ ਜਿਹੜਾ ਪਿਓ ਧੀ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ। ਫਿਲਹਾਲ ਤੁਹਾਨੂੰ ਦੱਸਣੇ ਕਿ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਤਾਜਪੁਰ ਰੋਡ ਸਥਿਤ ਬੰਦਾ ਬਹਾਦਰ ਕਲੋਨੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਿਓ ਧੀ ਵਿਚਕਾਰ ਵਾਪਰੇ ਵਿਵਾਦ ਤੋਂ ਬਾਅਦ High voltage ਡਰਾਮਾ ਵੇਖਣ ਨੂੰ ਮਿਲਿਆ, ਜਿੱਥੇ ਪਿਤਾ ਵੱਲੋਂ ਆਪਣੀ ਹੀ ਧੀ ਨੂੰ ਘਰ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਜਿੱਥੇ ਜੇ ਪਿਓ ਦੀ ਗੱਲ ਕੀਤੀ ਜਾਵੇ ਤਾਂ ਪਿਓ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਲੰਬੇ ਸਮੇਂ ਤੋਂ ਉਸਦੇ ਨਾਲ ਗਲਤ ਵਰਤਾਅ ਕਰ ਰਹੇ ਨੇ, ਉਸਦੇ ਘਰ ਦੀ ਸੰਭਾਲ ਨਹੀਂ ਕਰ ਰਹੇ, ਇਸ ਕਰਕੇ ਉਸਨੇ ਗੁੱਸੇ ਦੇ ਵਿੱਚ ਆਪਣਾ ਘਰ ਨੂੰ ਵੇਚਣ ਦਾ ਫੈਸਲਾ ਲਿਆ। ਉੱਥੇ ਹੀ ਰਹਿ ਰਹੇ ਲੋਕਾਂ ਨੂੰ ਵੀ ਕੱਢਣ ਦੀ ਕੋਸ਼ਿਸ਼ ਕੀਤੀ। ਪਰ ਉੱਥੇ ਜੇ ਦੂਜੇ ਪਾਸੇ ਧੀ ਦੀ ਗੱਲ ਸੁਣੀ ਜਾਵੇ ਤਾਂ ਧੀ ਨੇ ਪਿਤਾ ਉੱਤੇ ਸਖਤ ਦੋਸ਼ ਲਗਾਏ ਨੇ ਤੇ ਕਿਹਾ ਕਿ ਉਹ ਲੰਬੇ ਸਮੇਂ ਤੋਂ ਘਰ ਨਹੀਂ ਆਏ, ਅੱਜ ਉਹ ਕੁਝ ਅਣਪਛਾਤੀਆਂ ਔਰਤਾਂ ਲੈ ਕੇ ਘਰ ਦੇ ਵਿੱਚ ਵੜੇ ਤੇ ਸਾਡੇ ਤੇ ਹਮਲਾ ਕਰ ਦਿੱਤਾ। ਧੀ ਨੇ ਦਾਅਵਾ ਕੀਤਾ ਹੈ ਕਿ ਉਸ ਦੇ ਨਾਲ ਕੁੱਟਮਾਰ ਹੋਈ ਹੈ, ਜਬਰਨ ਉਸ ਨੂੰ ਘਰ ਤੋਂ ਬਾਹਰ ਕੱਢਿਆ ਗਿਆ। ਫਿਲਹਾਲ ਇਹ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆ ਗਿਆ, ਜਿੱਥੇ ਦੋਹਾਂ ਧਿਰਾਂ ਦੇ ਵਿਰੁੱਧ ਕੇਸ ਦਰਜ ਕੀਤਾ ਗਿਆ ਤੇ ਪੂਰੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਦੋਵੇਂ ਧਿਰ ਇੱਕ ਦੂਜੇ ਤੇ ਦੋਸ਼ ਲਗਾ ਰਹੀਆਂ ਨੇ। ਇਹ ਪ੍ਰਸ਼ਾਸਨ ਦਾ ਮਾਮਲਾ ਹੈ, ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਤਾਂ ਉਸ ਤੋਂ ਬਾਅਦ ਹੀ ਅਸਲ ਪਤਾ ਚੱਲੇਗਾ ਕਿ ਇਸ ਦੇ ਪਿੱਛੇ ਦੀ ਅਸਲ ਕਾਰਨ ਕੀ ਹੈ। ਤਾਂ ਫਿਲਹਾਲ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਦੋਵੇਂ ਧਿਰਾਂ ਅਤੇ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਿਹਾ, ਸੁਣਦੇ ਹਾਂ।
ਹੁਣ ਚੱਲੀ। ਕੋਈ ਗੱਲ ਨਹੀਂ। ਦੋ ਤਿੰਨ ਵਾਰੀ ਪਹਿਲਾਂ ਵੀ ਆਏ ਹੋਏ ਸੀ ਇੱਥੇ। ਆइए देखो आ रहे हैं।
ਸਾਰੇ ਲੋਕੀ ਮਤਲਬ ਦੇਖਣ ਆ ਗਏ ਵੀ ਅੰਦਰ ਕੀ ਹੁੰਦਾ ਪਿਆ। ਚੀਕਾਂ ਚੂਕਾਂ ਮਾਰਦੇ ਹੋਣੇ ਆ ਨਾ।
ਇਹ ਲਾਲੀ ਹੈ ਨਾ।
ਯਾਰ, ਲੱਗੀ ਤਾਂ ਮੈਨੂੰ ਲੱਗਦੀ।
ਇਹ ਆਂਟੀ ਗਈ, ਆਂਟੀ ਨੇ ਧੱਕਾ ਮਾਰ ਕੇ ਉਹ ਦੇਤਾ।
ਆ ਆਂਟੀ ਨੂੰ।
हाँ, छुड़ाने गई थी ये।
ਬੋਲਦਾ ਤਾਂ ਕੋਈ ਪਿਆ ਹੀ ਨਹੀਂ ਹੈਗਾ। ਕਿੰਨੂੰ ਧੱਕਾ ਮਾਰਿਆ? ਕੋਈ ਬੋਲੇ ਤਾਂ ਸਹੀ, ਬੋਲਦਾ ਕੋਈ ਹੈ ਨਹੀਂ।
हाँ।
ਅੱਜ ਜੇ ਇਹਨਾਂ ਦੇ ਘਰੇ ਹੋਇਆ, ਕੱਲ ਕਿਸੇ ਹੋਰ ਦੇ ਘਰੇ ਵੀ ਆਇਆ, ਉਹਨਾਂ ਦਾ ਫੁੱਲ ਬੰਨ ਲੂੰਗੀ।
ਆ ਮੈਨੂੰ ਲੱਗਦਾ
ਮਜ਼ਾਕ ਨਹੀਂ, ਸੀਰੀਅਸ ਹੀ ਕਹਿੰਦਾ। ਭਗਤ ਸਿੰਘ ਦਾ ਵਿਚਾਰਾ ਰੱਸਾ ਚੁੰਮ ਕੇ ਚਲ ਗਿਆ। ਜੇ ਅੱਜ ਭਗਤ ਸਿੰਘ ਜਿੰਦਾ ਹੁੰਦਾ, ਉਹਨੇ ਆਪ ਹੀ ਹੱਕ ਆਮ ਹੱਤਿਆ ਕਰ ਲੈਣੀ।
ਹੁਣ ਆਈਆਂ ਐਕਟਿਵਾ ਉਕਟਿਵਾ ਨਾ, ਉਹ ਮੁੰਡੇ ਆਏ ਕਿਹੜੇ ਯਾਰ, ਐਡੇ ਮੁੰਡੇ ਇਹ ਦਲੇਰ ਆ ਉਹੀ ਆ।
ਮੁੰਡੇ ਟੋਏ ਵਾਲੇ।
ਬਸ ਹੋਰ ਜਨਾਨੀਆਂ ਦੇ ਉੱਤੇ ਵਾਰ ਕਰਨ ਵਾਲਾ ਬੰਦਾ ਦਲੇਰ ਥੋੜੀ ਨਾ ਹੁੰਦਾ ਹੈ।
एक बात पता आपको? साथ वाला घर पानी पिला रहा था।
हाँ।
ये दिनेश अंकल आए हैं।
वही तो मैं
ये मैं अभी देखो टी शर्ट पहन के मैं निकला।
एक्टिवा लेके जो आए हैं ना दिनेश के?
हाँ, दिनेश के।
ਆ ਕਿਹਨੂੰ ਮਿਲੀ ਦੇਖੋ।
ये गाड़ी आ रही क्या हो?
हाँ, वो देखो आ रही है।
नंबर आओगा गड्डी का?
वो देखो गड्डी आ रही है।
ਉਹ ਖੜੀ।
ਬਲੈਰੋ ਗੱਡੀ ਨਹੀਂ।
ਭਾਈ ਫੜਨਾ ਯਾਰ।
ਉਹ ਛੋਟਾ ਹਾਥੀ ਆ।
ਬਲੈਰੋ ਆ।
ये देखो, ये देखो सामान कैसे है देखो।
गड्डी का नंबर आओगा नहीं है?
वो जो एक कूड़े नहीं उठाते, पिछले बारी जो पिछला टेंडर था, वो सारे बंदे थे।
हाँ, वो होते हैं मिनटों में चकते सामान मिनट में।
ये देखो।
ਸਰਦਾਰ ਵੀ ਹੈਗਾ ਵਿੱਚ, ਉਹ ਜਿਹੜਾ ਖਾਲੀ ਪੱਗ ਵਾਲਾ।
ये सरदार।
ਇਹ ਕੌਣ ਆ? ਸਰਦਾਰ ਨਾਲ ਹੀ ਆਇਆ।
जब तक उठाए नहीं तब तक सारा सामान बाहर आ गया।
हाँ।
उठा नहीं पाए सारा सामान।
देखना कैसे रखेंगे अंदर फटाफट।
ਹੈਲੋ।
थोड़ा ऊपर करो, ऊपर ऊपर।
ਦੇਖ ਲਓ।
ये देख रहे हो, पेटी देखना, पेटी कैसे मारेंगे अभी ये।
ਫਰਿੱਜ।
नहीं नहीं, वो फ्रिज अभी पेटी देखना, ये देखो, ये पेटी है।
ये मैं फ़ोन लगा रहा हूँ आंटी को, फ़ोन ही नहीं उठा रहे।
कौन आंटी?
इन्हीं आंटी को।
ਲੋੜ ਹੀ ਨਹੀਂ ਤੇਰੇ ਕੋਲ ਫੋਨ ਕਰਨੇ ਦੀ।
ਨਹੀਂ ਨਹੀਂ, ਉਹ ਤਾਂ ਗਵਾਂਢੀਆਂ ਨੂੰ ਫੋਨ ਕਰਦਾ ਪਿਆ ਸੀ।
ਛੋਟਾ ਹਾਥੀ ਆਇਆ, ਟਾਟਾ 407 ਆਈ ਆ।
ਉਹ ਆਈ ਬਲੈਰੋ ਪਿਕਅਪ।
ਬਲੈਰੋ ਪਿਕਅਪ ਆਈ ਆ।
ਬਲੈਰੋ।
ਉਹ ਮੁੰਡੇ ਸਮਾਨ ਲੋਡ ਕਰਦੇ ਪਏ ਜਿਹੜੇ ਬੁਲਾਏ ਸੀ ਨੇ।
ਬੁਲਾਇਆ 112।
ਹਾਂਜੀ ਭਾਜੀ, ਕੀ ਹੋਇਆ ਅੱਜ ਇੱਥੇ ਮਹੱਲਾ ਪੂਰਾ ਇਕੱਠਾ ਹੋਇਆ ਪਿਆ?
ਇਹ ਭਾਜੀ ਥੋੜੀ ਦੇਰ ਪਹਿਲਾਂ ਬੰਦਾ ਬਹਾਦਰ ਕਲੋਨੀ ਗਲੀ ਨੰਬਰ 4 'ਚ ਇੱਕ ਵਾਰਦਾਤ ਹੋਈ ਹੈ, ਜਿਹਦੇ ਵਿੱਚ 20 ਤੋਂ 25 ਜਾਣੇ, ਜਿਹਦੇ ਵਿੱਚ 10-15 ਬੁੜੀਆਂ ਤੇ 10 ਬੰਦੇ ਆਏ ਸੀਗੇ ਇਕੱਠੇ ਹੋ ਕੇ। ਆ ਇੱਕ ਗਰੀਬ ਪਰਿਵਾਰ ਇੱਥੇ ਰਹਿੰਦਾ ਆ, ਤੁਸੀਂ ਇਹਨਾਂ ਦੇ ਹਾਲਾਤ ਪਹਿਲਾਂ ਇੱਥੇ ਦੇਖ ਸਕਦੇ ਹੋ। ਇਹ ਇੱਥੇ ਰਹਿੰਦੇ ਨੇ ਤੇ ਇਹਨਾਂ ਦਾ ਸਮਾਨ ਹੈ ਜਿਹੜਾ, ਉਹ ਇਹਨਾਂ ਨੂੰ ਕੁੱਟ ਮਾਰ ਕੇ ਸਮਾਨ ਬਾਹਰ ਕੱਢ ਦਿੱਤਾ ਗਿਆ ਤੇ ਸਮਾਨ ਗੱਡੀ ਦੇ ਵਿੱਚ ਭਰ ਕੇ ਇੱਥੋਂ ਲੈ ਜਾਂਦੇ ਨੇ ਉਹ।
ਅੱਛਾ, ਕੌਣ ਸੀਗੇ ਉਹ ਲੋਕ, ਪਤਾ ਹੈ ਜੀ?
ਕੌਣ ਕਹਿਣ ਦੇ ਵਿੱਚ ਮਤਲਬ ਇਹੀ ਦੱਸਿਆ ਜਾਂਦਾ ਵੀ ਇਸੇ ਮਹੱਲੇ ਦੇ ਵਿੱਚ ਸਾਡੇ ਇੱਕ ਮਤਲਬ ਕਾਫੀ ਜਿਨ੍ਹਾਂ ਨੂੰ ਇਥੋਂ ਦੇ ਪ੍ਰਧਾਨ ਕਿਹਾ ਜਾਂਦਾ ਹੈ, ਨਿੱਕੀ ਆਂਟੀ ਹੈਗੇ ਨੇ ਇੱਕ, ਉਹਨਾਂ ਦੇ ਨਾਲ ਸਾਰੇ ਜਣੇ ਆਏ ਸੀਗੇ ਤੇ ਨਾਲ ਇਹਨਾਂ ਦੇ ਇਹ ਜਿਹੜਾ ਪਰਿਵਾਰ ਹੈ, ਇਹਨਾਂ ਦਾ ਜਿਹੜਾ ਮਤਲਬ ਘਰ ਦਾ ਮੋਢੀ ਜਿਹੜਾ ਮੰਨਿਆ ਜਾਂਦਾ ਇੱਕ ਪਿਓ ਇਹਨਾਂ ਦਾ ਨਾਲ ਆਇਆ ਸੀ ਉਹਨਾਂ ਦੇ, ਤੇ ਉਸੇ ਮਾਮਲੇ ਦੇ ਵਿੱਚ ਉਹਨਾਂ ਨੇ ਸਾਰੀ ਕਾਰਵਾਈ ਕੀਤੀ ਇੱਥੇ।
ਅੱਛਾ ਜੀ, ਤੇ ਮਤਲਬ ਕਿ ਕਾਰਨ ਨਹੀਂ ਪਤਾ ਲੱਗਿਆ ਕਿਉਂ ਇਹਨਾਂ ਦਾ ਲੜਾਈ ਝਗੜਾ ਕਿਸ ਗੱਲ
ਕਾਰਨ ਤਾਂ ਪਤਾ ਨਹੀਂ ਹੁਣ, ਮਤਲਬ ਸੁਣਨ ਸੁਣਾਈ ਦੇ ਵਿੱਚ ਹੀ ਗੱਲ ਆਉਂਦੀ ਆਪਾਂ ਨੂੰ ਚੰਗੀ ਤਰ੍ਹਾਂ ਤਾਂ ਨਹੀਂ ਪਤਾ। ਕਹਿੰਦੇ ਕਿ ਕੋਈ ਕਮੇਟੀਆਂ ਕਮੂਟੀਆਂ ਦਾ ਇਹਨਾਂ ਦਾ ਰੌਲਾ ਗੋਲਾ ਸੀਗਾ, ਜਿਹੜੀ ਇਹਨਾਂ ਦੇ ਪਰਿਵਾਰ ਦਾ ਜਿਹੜਾ ਪਿਓ ਹੈ ਮਤਲਬ ਉਹਦੇ ਨਾਂ ਤੇ ਰਜਿਸਟਰੀ ਵਗੈਰਾ ਸੀਗੀ, ਇਹਨਾਂ ਦਾ ਕੋਈ ਕਾਨੂੰਨੀ ਕਾਰਵਾਈ ਥਾਣੇ ਦੇ ਵਿੱਚ ਵੀ ਹੋਈ ਸੀ, ਉਸ ਅਕੋਰਡਿੰਗ ਇਹਨਾਂ ਦਾ ਮਕਾਨ ਖਾਲੀ ਹੋਣਾ ਸੀ ਜਾਂ ਇਹਨਾਂ ਨਾਲ ਕੋਈ ਗੱਲ ਹੋਈ ਸੀ ਖਾਲੀ ਹੋਣ ਦਾ। ਮਤਲਬ ਇੱਥੇ ਜਿੰਨਾ ਵੀ ਸਾਰਾ ਮਹੱਲਾ ਇਕੱਠਾ ਹੋਇਆ ਤੁਸੀਂ ਨਾਲ ਦੇਖੋਗੇ, ਇਹ ਸਾਰੇ ਚਾਹੁੰਦੇ ਸੀ ਵੀ ਜੇ ਖਾਲੀ ਹੋਣਾ ਵੀ ਸੀ ਜਾਂ ਕੁਝ ਵੀ ਸੀ ਉਹ ਹੋ ਜਾਂਦਾ, ਪਰ ਜਿਸ ਤਰੀਕੇ ਦੇ ਨਾਲ ਹੀ ਖਾਲੀ ਕੀਤਾ ਗਿਆ ਨਾ, ਸਾਰਿਆਂ ਨੂੰ ਬਸ ਉਸੇ ਗੱਲ ਦਾ ਰੋਸ ਹੈ, ਬਾਕੀ ਹੋਰ ਕੋਈ ਚੱਕਰ ਨਹੀਂਗਾ। ਬਹੁਤ ਬਹੁਤ ਜ਼ਿਆਦਾ ਮਾਰ ਕੁਟਾਈ ਤਾਂ ਇੱਕ ਲੈਵਲ ਹੁੰਦਾ ਹੈ ਮਾਰ ਕੁਟਾਈ।
ਮਾਰ ਕੁਟਾਈ ਵੀ ਕੀਤੀ?
ਅੱਛਾ, ਬੰਦੇ ਤੋਂ ਬੰਦੇ ਦਾ ਮਾਰ ਕੁਟਾਈ ਮੰਨਿਆ ਜਾਂਦਾ ਹੈ। ਇੱਥੇ ਬੰਦਿਆਂ ਨੇ ਮਿਲ ਕੇ ਇੱਕ ਕੁੜੀ ਦੇ ਉੱਤੇ, ਮਤਲਬ ਲੇਡੀਜ਼ ਨਹੀਂ, ਇੱਕ ਕੁੜੀ ਹੈ ਜਿਹਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ। ਇਹੀ ਸਾਰੀ ਚੀਜ਼ ਕਿਉਂਕਿ ਗੇਟ ਅੱਗੋਂ ਦੀ ਬੰਦ ਕੀਤਾ ਹੋਇਆ ਸੀਗਾ, ਅੰਦਰੋਂ ਆਵਾਜ਼ਾਂ ਆ ਰਹੀਆਂ ਸੀ, ਬਾਕੀ ਕਈਆਂ ਨੇ ਦੇਖਿਆ ਵੀ ਹੈ, ਪਰ ਇੱਕ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ ਇੱਥੇ। ਸਿਰਫ ਇੱਕ ਉਹਨਾਂ ਦੀ ਕੁੜੀ ਘਰੇ ਸੀਗੀ, ਬਾਕੀ ਸਾਰਾ ਪਰਿਵਾਰ ਕੰਮਕਾਰ ਦੇ ਉੱਤੇ ਗਿਆ ਹੋਇਆ ਸੀਗਾ।
ਕੋਈ ਕੰਪਲੇਂਟ ਵਗੈਰਾ ਕੀਤੀ ਪੁਲਿਸ ਦਾ ਕੋਈ ਅਧਿਕਾਰੀ?
ਇਹਨਾਂ ਦੇ ਵੱਲੋਂ ਮੌਕੇ ਤੇ ਤਾਂ ਦੇਖੋ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਆਇਆ, ਪਰ ਥੋੜੀ ਦੇਰ ਬਾਅਦ ਜਦੋਂ ਸਾਡੇ ਪੱਤਰਕਾਰ ਵੀਰ ਇੱਥੇ ਪਹੁੰਚੇ, ਉਹਨਾਂ ਨੇ ਆ ਕੇ ਥੋੜੀ ਬਹੁਤ ਕਾਰਵਾਈ ਕੀਤੀ, ਫਿਰ ਫੋਨ ਫਾਨ ਕੀਤੇ। ਉਸ ਤੋਂ ਬਾਅਦ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਥਾਣੇ ਆ ਕੇ ਅਗਲੀ ਕਾਰਵਾਈ ਕਰਵਾਓ।
ਅੱਛਾ, ਕੋਈ ਵੀਡੀਓ ਵਗੈਰਾ ਵੀ ਆਈ ਹੈ?
ਵੀਡੀਓ ਵਗੈਰਾ ਆਈ ਹੈ ਜੀ ਸਾਰੀ, ਇੱਥੇ ਹੁਣੇ ਪੱਤਰਕਾਰ ਵੀਰਾਂ ਨੂੰ ਇਹਨਾਂ ਨੂੰ ਮਿਲ ਚੁੱਕੀ ਹੈ ਵੀਡੀਓ, ਤੇ ਵੀਡੀਓ ਆਈ ਹੈ ਸਾਰੀ ਜਿਹਦੇ ਵਿੱਚ ਸਾਰਾ ਕੁਝ ਸਾਹਮਣੇ ਆਉਂਦਾ ਪਿਆ।
क्या नाम है जी आपका?
हमारा नाम रितु यादव है।
ਬੋਲੋ।
क्या हुआ यहाँ पे?
यहाँ मैं बाहर से आई तो मैं देख रही हूँ कि कुछ लोग आए थे, कोई हथियार लेके आए थे और घर में घुस के कुड़ी को मार कूट के उसको उसके कपड़े फाड़ के उसके सारा सामान घर से ले गए, बर्तन, उसका जेवर, कैश लग निकाल के ले गए, उसका ताला बंद करके चले गए।
हाँ जी। हाँ। अच्छा। हाँ जी। ਅੱਛਾ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇੱਕ ਕੁੜੀ ਨਾਲ ਇੰਨੀ ਬਦਸਲੂਕੀ ਕਰਨੀ ਜਾਂ ਉਹਨੂੰ ਕੁੱਟਮਾਰ ਕਰਨੀ ਕੁੜੀ ਨਾਲ, ਕਿਤੇ ਨਾ ਕਿਤੇ ਇਹ ਬਹੁਤ ਵੱਡਾ ਅਪਰਾਧ ਹੈ, ਕ੍ਰਾਈਮ ਹੈ।
बहुत बड़ा, बहुत बड़ा अपराध है, ऐसा नहीं होना चाहिए।
ਹਾਂ।
कुड़ी घर में अकेली थी, माँ बेटियाँ, एक बेटा, ये तीनों रहते हैं, अपना कमा के खाते हैं, सारा मोहल्ला।
ਅੱਛਾ। ਅੱਛਾ, ਹੁਣ ਸਾਰਾ ਮਹੱਲਾ ਪਰਿਵਾਰ ਦੇ ਨਾਲ ਖੜਾ ਜੀ?
हाँ जी।
ਠੀਕ।
हाथ पकड़े हुए थे।
ਹਾਂਜੀ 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 ਹਾਂਜੀ, अब ਬੋਲੋ।
ਅਸੀਂ जब मैं आई थी अंदर तो कुड़ी का हाथ पकड़े हुए थे, तो मैंने कहा भाई जी हाथ तो छोड़, तुम कुड़ी को क्यों हाथ उठा जो तुम्हारा।
ਹਾਂਜੀ। ਅੱਛਾ। ਅੱਛਾ, ਕਿੰਨੇ ਹੱਥ ਕਿੰਨੇ ਫੜੇ ਹੋਏ ਸੀਗੇ?
एक कुड़ी जनानी थी इनके साथ, हाँ, एक punjabi से जो बोल भी रही थी कुड़ी, तो मैं कह रही भाई पाई जी तो वो जनानी उससे अकड़ रही, मैं तुसी क्यों अकड़ रहे हो भाई, जो हिसाब तुम्हारा है वो बाद में कर लो, पर ऐसे मारा पीटी ना करो, सलूक ना करो।
ਅੱਛਾ, ਹਾਂ ਹਾਂ। ਅੱਛਾ, ਇਹਨਾਂ ਨੇ ਬਹੁਤ ਮਾਰਪੀਟ ਕੀਤੀ ਇੱਥੇ?
हाँ, मारा पीटी की है उसके साथ।
ਠੀਕ ਹੈ ਜੀ। ਕਿਹੜੇ ਲੋਕਾਂ ਵੱਲੋਂ ਮਾਰਪੀਟ ਕੀਤੀ ਗਈ ਇਹਨਾਂ ਨਾਲ?
कोई जनानी थी यहाँ की नहीं है, वो उधर की कहीं दूर की जनानी है, उनके साथ ही आई है, जो लाए ना उन्हीं के साथ आई है, इधर की नहीं थी वो।
ਅੱਛਾ, ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਲਕਾ ਹੈ।
ਕੀ ਹੋਇਆ ਕੀ ਸੀਗਾ ਜੀ?
ਹੋਇਆ ਕੁਝ ਨਹੀਂ, ਮੈਂ ਸੋਈ ਸੀ ਘਰ 'ਚ, 12 ਵੱਜ ਰਹੇ ਸੀ। ਮੈਨੂੰ ਲੱਗਿਆ ਮੇਰਾ ਭਰਾ ਸਕੂਲੋਂ ਆਇਆ, ਮੈਂ ਗੇਟ ਖੋਲ੍ਹਿਆ। ਜਦੋਂ ਗੇਟ ਵਜਾਇਆ ਗਿਆ, ਉਹ ਤਿੰਨ ਬੰਦੇ ਸੀ, ਨਿੱਕੀ ਦਾ ਬੇਟਾ ਸੀਗਾ, ਮੇਰਾ ਡੈਡੀ ਸੀਗਾ ਤੇ ਇੱਕ ਬੰਦਾ ਹੋਰ ਸੀਗਾ ਦੁੱਧ ਵਾਲਾ, ਮਹੱਲੇ ਦਾ ਹੀ ਹੈਗਾ। ਉਹ ਤਿੰਨੋਂ ਅੰਦਰ ਵੜ ਗਏ ਤੇ ਜਦੋਂ ਮੈਂ ਆਪਣੇ ਬਿਸਤਰ ਤੋਂ ਫੋਨ ਲੈਣ ਗਈ, ਬਿਸਤਰ ਤੇ ਹੀ ਮੈਨੂੰ ਤਿੰਨੋਂ ਨੇ ਕੁੱਟਣ ਸ਼ੁਰੂ ਕਰ ਦਿੱਤਾ। ਫੋਨ ਖੋਹ ਲਿਆ ਤੇ ਜਦੋਂ ਕੁੱਟਿਆ ਨਾ, ਇੰਨੀ ਜ਼ੋਰ ਦੀ ਮੈਨੂੰ ਨੀਚੇ ਥੱਲੇ ਸੁੱਟਤਾ, ਮੇਰੇ ਸਿਰ ਤੇ ਸੱਟ ਵੱਜ ਗਈ। ਥੋੜ੍ਹੀ ਦੇਰ ਬਾਅਦ ਮੈਂ ਉੱਠ ਕੇ ਚੀਕਾਂ ਮਾਰਨ ਲੱਗੀ, ਗਲੀ ਮੁਹੱਲੇ ਦੇ ਬੰਦੇ ਸਾਰੇ ਇਕੱਠੇ ਹੋ ਗਏ। ਉਸ ਤੋਂ ਬਾਅਦ ਸਾਰੇ ਮੈਨੂੰ ਮਤਲਬ ਜਨਾਨੀਆਂ ਜਿੱਦਾਂ 10 ਜਨਾਨੀਆਂ ਘਰ ਤੋਂ ਬਾਹਰ ਆਈ ਸੀ, ਸਾਰਿਆਂ ਨੇ ਮੇਰਾ ਹੱਥ ਫੜ ਲਿਆ। ਜਦੋਂ ਮੈਂ ਚੀਕਾਂ ਮਾਰਦੀ, ਮੈਨੂੰ ਥੱਪੜ ਮਾਰਦੀ ਸੀਗੀ। ਉਸ ਤੋਂ ਬਾਅਦ ਸਾਰਾ ਸਮਾਨ ਘਰ ਤੋਂ ਬਾਹਰ ਲੈ ਗਏ ਤੇ ਬਾਅਦ 'ਚ ਮੇਰਾ ਡੈਡੀ ਕਹਿੰਦਾ ਕਿ ਮੈਂ ਤੈਨੂੰ ਕੁਛ ਨਹੀਂ ਦਊਂਗਾ, ਜਿਹੜਾ ਮਰਜ਼ੀ ਕੁਛ ਕਰ ਲੈ। ਉਸ ਤੋਂ ਬਾਅਦ ਸਾਰੇ ਚਲੇ ਗਏ।
ਅੱਛਾ, ਕਾਰਨ ਕੀ ਰਹੇ ਲੜਾਈ ਦੇ?
ਮੇਰੇ
ਤੁਹਾਨੂੰ ਕੁੱਟਿਆ ਕਿਉਂ ਆ ਕੇ?
ਉਹ ਜਨਾਨੀ ਕਹਿੰਦੀ ਇਹ ਘਰ ਮੇਰਾ ਆ। ਮੈਂ ਕਿਹਾ ਘਰ ਜੀ ਮਹੱਲੇ ਦੀ ਹੈਗੀ ਆ, ਉਸ ਦਾ ਨਾਮ ਨਿੱਕੀ ਹੈਗਾ।
ਕਿਹੜੀ ਜਨਾਨੀ ਹੈ ਜੀ? ਅੱਛਾ, ਤੇ ਉਹਨਾਂ ਦਾ ਕੀ ਰੋਲ ਆ ਮਤਲਬ ਕਿ ਇਹਦੇ ਵਿੱਚ ਜਿਹੜਾ ਮਕਾਨ ਜਿਹਦੇ ਤੁਸੀਂ ਰਹਿੰਦੇ ਹੋ?
ਉਹ ਪਹਿਲਾਂ ਕਮੇਟੀ ਖੇਡਦੀ ਸੀਗੀ।
ਅੱਛਾ।
ਪਹਿਲਾਂ ਉਹ ਡੈਡੀ ਦੇ ਨਾਲ ਕਮੇਟੀ ਖੇਡਦੀ ਸੀਗੀ, ਕਹਿੰਦੀ ਮੇਰਾ ਕੁਝ ਪੈਸਾ ਬਾਕੀ ਹੈ, ਕੁਝ ਪੈਸਾ ਬਾਕੀ ਹੈ।
ਅੱਛਾ।
ਉਸਦੇ ਚੱਕਰ 'ਚ ਸਾਰਾ ਘਰ ਚਾਹੁੰਦੀ ਆ ਉਹ।
ਅੱਛਾ, ਠੀਕ ਹੈ ਜੀ। ਤੇ ਹੁਣ ਮਤਲਬ ਕਿ ਇੱਥੇ ਤੁਸੀਂ ਕੰਪਲੇਂਟ ਵਗੈਰਾ ਕੀਤੀ ਹੈ?
ਹਾਂਜੀ, 24 ਤਰੀਕ ਨੂੰ ਪਿਛਲੇ ਮਹੀਨੇ ਕੀਤੀ ਸੀਗੀ ਮੈਂ।
ਕੰਪਲੇਂਟ ਕੀਤੀ? ਅੱਛਾ, ਤੇ ਹੁਣ ਦੁਬਾਰਾ ਜਦੋਂ ਤੁਹਾਡੇ ਨਾਲ ਮਾਰ ਕੁਟਾਈ ਕੀਤੀ ਗਈ ਹੈ, ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਮੇਰੇ ਤੋਂ ਫੋਨ ਖੋਹ ਲਿਆ, ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਜਦੋਂ ਉਹ ਭੱਜ ਗਏ ਸਾਰੇ, ਉਸ ਤੋਂ ਬਾਅਦ ਮੇਰਾ ਫੋਨ ਦੇ ਕੇ ਗਏ ਨੇ, ਨਹੀਂ ਤਾਂ ਨਹੀਂ ਦਿੱਤਾ ਸੀ ਪਹਿਲਾਂ।
ਅੱਛਾ।
ਮੈਨੂੰ ਕੁੱਟ ਰਹੇ ਸੀ ਬਸ ਫੜ ਕੇ ਹੀ।
ਅੱਛਾ, ਹੁਣ ਮਤਲਬ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਆ, ਅਸੀਂ ਉਹਨਾਂ ਦੇ ਬੱਚੇ ਹੈਗੇ ਜੀ, ਜ਼ਮੀਨ ਵੇਚਤੀ ਆ ਤਾਂ ਅੱਧੀ ਵੇਚੇ, ਅੱਧੇ ਪੈਸੇ ਉਹਨਾਂ ਦੇ ਬਣਦੇ ਨਹੀਂ, ਸਾਡਾ ਵੀ ਹਿੱਸਾ ਹੱਕ ਬਣਦਾ ਆ। ਇੱਦਾਂ ਥੋੜ੍ਹੀ ਨਾ ਘਰ ਤੋਂ ਮਾਰ ਕੁੱਟ ਕੇ ਸਾਨੂੰ ਕੱਢ ਦੇਣਗੇ। ਆ ਸਾਡਾ ਹੱਕ ਕਿੱਥੇ ਗਿਆ?
ਅੱਛਾ।
ਕਾਨੂੰਨ ਕਿੱਥੇ ਗਿਆ? ਕਾਨੂੰਨ ਸਾਨੂੰ ਹੱਕ ਦਿਲਾਵੇ।
ਨਹੀਂ, ਹੁਣ ਮਤਲਬ ਕਿ ਤੁਹਾਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ, ਤੁਹਾਡਾ ਸਮਾਨ ਵਗੈਰਾ ਵੀ ਲੈ ਗਏ ਨੇ?
ਸਾਰਾ ਸਮਾਨ, ਸਾਰੇ ਪੈਸੇ।
सारा सामान सभी ले गए, एक भी सामान नहीं रहने दिए पाजी हमारा।
ਮੰਮੀ ਤੇ ਦੀਦੀ ਕੰਮ ਕਰਦੇ ਆ, ਉਹਨਾਂ ਦਾ ਵਿਆਹ ਹੋਇਆ, ਉਹਨਾਂ ਦੇ ਜੇਵਰ, ਮੰਮੀ ਦੇ ਜੇਵਰ ਸਾਰੇ ਉਸ 'ਚ ਪਏ ਹੋਏ ਨੇ, ਸਾਰਾ ਲੈ ਕੇ ਚਲੇ ਗਏ ਆ।
पूरा जेवर हमारा ले गए उठा के।
ਠੀਕ ਹੈ।
मेरे हम तो ड्यूटी चले गए थे पाजी, बच्चे को हमारे पे एक लड़की गई थी ड्यूटी, एक लड़का गए थे पढ़ने, और एक लड़की मेरी घर पर थी और लड़की के वो गला दबा के 10 जने लेडीज और 10 जेंट्स आके गला दबा के लड़की के 4 जने पकड़े थे सारे।
ਹਾਂਜੀ। हाँ। हाँ।
वो लड़की के मोबाइल भी छीन लिए और सब निकाल के और इसको सारा सामान अपना गाड़ी लेके आया, गाड़ी पर चढ़ के मेरा वो जेवर तेवर पैसे कौड़ी सारा चीज उठा के वो ले गया उठा के।
अच्छा, आपका सारा सामान ले गए घर से?
ਜਿੰਨੇ
सारा सामान जेवर को पूरा ले गए पाजी, एक भी सामान नहीं रहने दिए, पूरा जेवर ले गए और लगा दिए है
ਕੱਪੜੇ ਬਚੇ ਆ, ਜਦੋਂ ਉਹਦਾ ਮੁੰਡਾ ਕੱਪੜੇ ਕੱਢਣ ਲੱਗ ਗਿਆ, ਕਹਿੰਦਾ ਇਹਨੂੰ ਅੱਗ ਲਾਵਾਂਗੇ, ਇਹਨੂੰ ਰਹਿਣ ਦੇ, ਕੱਪੜਿਆਂ ਨੂੰ, ਕਿਤਾਬਾਂ ਨੂੰ ਅੱਗ ਲਾਵਾਂਗੇ।
ਅੱਛਾ ਜੀ।
सील लगा के गए, सरकारी सील कर रहे हैं, मार दिए हैं सरकारी सील, वो मैडम हो गई है।
ਨਹੀਂ, ਸੀਲ ਵਾਲਾ ਮਸ਼ੀਨ ਲੈ ਕੇ ਆਏ ਸੀ, ਸੀਲ ਬਸ ਲੋਹੇ ਨਾਲ ਕਰਤਾ ਹੈ, ਵੈਲਡਿੰਗ ਕੀਤੀ ਹੋਈ ਹੈ।
सील वाला मशीन लेके आए है, मेरे घर में सील लगा दिए पाजी।
ਵੈਲਡਿੰਗ ਮਸ਼ੀਨ ਲੈ ਕੇ ਆਏ ਸੀਗੇ ਜੀ?
हाँ, सील वाला मशीन लेके आए हुए हैं।
ਹਾਂਜੀ, ਵੈਲਡਿੰਗ ਮਸ਼ੀਨ ਲੈ ਕੇ ਆਏ ਸੀ।
ਜਿਹੜਾ ਤੁਸੀਂ ਕਰ ਰਹੇ।
ਮਾਮਲਾ ਇਹੀ ਹੈ, ਮੇਰਾ ਨਾਮ ਗੌਰੀ ਸ਼ੰਕਰ ਹੈ। ਉਹ ਜਿਹੜਾ ਤੁਹਾਨੂੰ ਦੱਸ ਕੇ ਲਾਇਆ, ਉਹ ਮਤਲਬ ਕਿ ਉਹ ਮੇਰੀ ਘਰਵਾਲੀ ਹੈਗੇ ਤੇ ਨਿਆਣੇ ਵੀ ਹੈ, ਦੋ ਕੁੜੀਆਂ ਤੇ ਇੱਕ ਮੁੰਡੇ। मैं 27 साल से पंजाब में रहता, इस मोहल्ले में 18 साल हो गए मेरे को मकान लेते हुए, ठीक ना। पहले मैं सिलाई करता था, बाद में मैंने फैक्ट्री डाली, 50 कारीगर बिठाए, ठीक ना। कारीगर इधर उधर ਭੱਜ ਗਏ ਸਾਰੇ, ਪੈਸੇ ਪੂਸੇ ਲੈ ਕਰਕੇ। ਸਾਡੇ ਸਿਰ ਤੇ ਹੋ ਗਿਆ ਕਰਜ਼ਾ। ਮੈਂ ਹੋ ਗਿਆ ਬੰਦਾ ਬਿਮਾਰ, ਏਡਸ ਦਾ ਪੇਸ਼ੈਂਟ ਹੂੰ, ਹਾਰਟ ਦਾ ਪੇਸ਼ੈਂਟ ਹੂੰ, ਨਾਲੇ ਲੱਤ ਪੈਰ ਸਾਰਾ ਮੇਰਾ ਟੁੱਟਾ ਹੋਇਆ, ਠੀਕ ਨਾ। ਜਦੋਂ 6 ਮਹੀਨਾ ਬੈੱਡ ਰੈਸਟ ਜਾ ਕਰਕੇ ਆਪਾਂ ਉੱਥੋਂ ਪਿੰਡ ਕੀਤੇ ਨਾ, ਇਹ ਜਨਾਨੀ ਇੱਕ ਵਾਰ ਮੁੜ ਕੇ ਨਾ ਮੈਨੂੰ ਇੱਕ ਗਲਾਸ ਪਾਣੀ ਦੀ ਤੇ ਗੱਲ ਛੱਡੋ, ਇਹ ਮੈਨੂੰ ਇੱਕ ਵਾਰ ਫੋਨ ਵੀ ਨਹੀਂ ਕੀਤੀਆਂ ਮੁੜ ਕੇ। ਇਹਨਾਂ ਨੂੰ ਸਿਰਫ ਪ੍ਰਾਪਰਟੀ ਚਾਹੀਦਾ, ਮੈਂ ਨਹੀਂ ਚਾਹੀਦਾ। तो मैं लास्ट में मैं तो मेरा एकदम दिमाग वो हो गया, तो मैं क्या कि चल ऐसा कर, मैंने कहा कि मैं मकान अब बेच देना। तो फिर क्या कि आधा कदा बेच दूंगा, हम कल बेच देंगे, ਸਾਡੇ ਨਾਂ ਤੇ प्रॉपर्टी है, ਸਾਡੇ ਸਿਰ ਤੇ कर्जा हो गया, मैं मरना नहीं, मैं जीना चाहता हूँ। फिर जी मकान ਮੇਰੇ ਨਾਂ ਤੇ 90 ਗਜ਼ ਦਾ ਪਲਾਟ है, मैं अपना मकान निक्की आंटी के नाम मैंने अपना बेच दिया, ठीक है ना।
ਜਿਹੜਾ ਇੱਧਰਲਾ ਮਕਾਨ ਸੀਗਾ, ਉਹ ਤੁਹਾਡੇ ਨਾਮ ਤੇ ਹੈ ਜੀ? ਅੱਛਾ ਜੀ।
सारे हाँ जी, हाँ जी, मकान मैंने बेच दिया, रजिस्ट्री उसके नाम होगी।
ਅੱਛਾ, ਤੁਹਾਡੇ ਵੱਲੋਂ ਵੇਚ ਦਿੱਤਾ ਗਿਆ ਮਕਾਨ ਇਹ? ਅੱਛਾ, ਤੇ ਖਾਲੀ ਕਰਨ ਦਾ ਟਾਈਮ ਕਦੋਂ ਤੱਕ ਹੈ?
हाँ जी, 24 ਤਾਰੀਖ ਦਾ ਟਾਈਮ ਥਾ।
ਹਾਂਜੀ।
ਇਹ ਕੁੜੀ ਤੇ ਮੁੰਡੇ ਔਰ ਮੇਰੀ ਜਨਾਨੀ ਕਹਿੰਦੀ ਸੀਗੀ ਕਦੋਂ ਵੀ ਨਹੀਂ ਆਪਾਂ ਖਾਲੀ ਕਰਾਂਗੇ, ਚਾਹੇ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ। ਥਾਣੇ 'ਚ ਵੀ ਬੈਠ ਕੇ ਗੱਲ ਹੋਇਆ ਸੀ। तो मतलब क्या कि ਚੱਲ ਪਿੰਡੋਂ ਵਾਲੀ ਪ੍ਰੋਪਰਟੀ ਦਿਓ ਮੈਨੂੰ। तो ਮੇਰੀ ਮਾਂ ਵੀ ਜਿੰਦੀ ਹੈ, ਪਾਪਾ ਪੂਰੇ ਹੋ ਗਏ। ਮੇਰੀ ਮਾਂ ਕਹਿੰਦੀ ਸੀਗੀ ਚੱਲ ਮੈਂ ਵੀ ਅਭੀ ਜਿੰਦਾ ਤੇ ਮੇਰਾ ਮੁੰਡਾ ਵੀ ਜਿੰਦਾ, ਚੱਲ मतलब कि गौरी शंकर के ਨਾਂ 'ਚ आधी प्रॉपर्टी करेंगे। इसने कहा कि नहीं, जो भी करूँगा कोर्ट 'ਚ करूँगा, फलाना ठिकाना, मैं मकान नहीं खाली करना ਜਦੋਂ ਤੱਕ ਇਹੋ ਲਿਖ ਕੇ ਨਹੀਂ ਦੇਊਂਗਾ ਸਾਡੀ ਪ੍ਰੋਪਰਟੀ। तो ਮੇਰੀ ਮਾਂ ਨੇ ਕਹੀ ਕਿ ਨਹੀਂ, ਐਦਾ ਨਹੀਂ ਹੁੰਦਾ ਵਹਾਂ।
ਅੱਛਾ, ਤੇ ਅੱਜ ਕੁੜੀ ਵੱਲੋਂ ਜਿਹੜੇ ਬਲੇਮ ਲਗਾਏ ਗਏ ਆ ਕਿ ਮੇਰੇ ਨਾਲ ਘਰੇ ਵੜ ਕੇ ਮਾਰ ਕੁਟਾਈ ਕੀਤੀ ਗਈ।
ਜੀ, ਮਾਰ ਕੁਟਾਈ ਮੈਂਨੇ ਕੀਤੀ ਆ, ਹੋਰ ਕੋਈ ਨਹੀਂ ਕੀਤਾ ਵਾ ਦੂਜਾ ਬੰਦਾ। ਮੈਂ ਤਾਂ ਮੰਡੀ ਤੋਂ ਲੇਬਰ ਫੜ ਕੇ ਲਿਆ ਤੇ ਦੋ ਚਾਰ ਜਨਾਨੀ ਵੀ ਬੁਲਾ ਕੇ ਲਾਇਆ ਤੇ और बंदे बुला के लाए, गड्डी गुड्डी ला करके भाई इनके नाम मैंने प्रॉपर्टी करी थी, मैंने मकान खाली करा करके देना था, ठीक है। तो जदों मैं अंदर बढ़ के कहा कि चल देख, बात ऐसा है कि प्रॉपर्टी तो बेच दी, बाद में जो बैठ करके चल पिंड चल, नहीं तो यहीं बैठ करके अपना हल करेंगे। लेकिन वो ਕੁੜੀ ਮੰਨਣ ਨੂੰ ਤਿਆਰ ਨਹੀਂ ਹੋਈ, तो ਮੈਨੂੰ ਹੱਥ ਛੱਡਣ ਲੱਗੀ तो ਮੇਰੇ ਬਾਲ ਫੜ ਲਿਆ, ਮੈਂ ਵੀ ਉਹਨੂੰ ਫੜ ਲਿਆ, ਉਹ ਵੀ ਥੱਪੜ ਲਾਤੇ, ਮੈਂ ਵੀ ਥੱਪੜ ਲਾਤੇ ਉਹਨੂੰ। ਇਹੀ ਬਸ ਮੇਰੇ ਬਾਪ ਬੇਟੀ ਦਾ ਲੜਾਈ ਹੈ, ਹੋਰ ਕੋਈ ਬੰਦੇ ਬਾਕੀ ਉਹਨੂੰ ਇੱਕ ਹੱਕ ਨਹੀਂ ਮਾਰਿਆ, ਨਾ ਇੱਕ ਹੱਥ ਛੱਡਿਆ, ਨਹੀਂ ਕੁਛ ਇੱਕ ਗਲਾ ਕੱਢਿਆ, ਬਾਕੀ ਕੋਈ ਗੱਲ ਨਹੀਂ ਜੀ।
ਠੀਕ ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ। ਮੇਰਾ ਨਾਮ ਬਲਜੀਤ ਕੌਰ।
ਅੱਛਾ ਜੀ, ਤੇ ਅੱਜ ਮਤਲਬ ਕਿ ਜਿਹੜਾ ਤੁਹਾਡੇ ਵੱਲੋਂ ਤੁਸੀਂ ਮਕਾਨ ਇਹਨਾਂ ਕੋਲ ਲੈ ਲਿਆ ਤੇ ਅੱਜ ਜਿਹੜਾ ਲੜਾਈ ਝਗੜਾ ਹੋਇਆ ਉਹਦਾ ਕੀ ਕਾਰਨ ਰਿਹਾ ਜੀ?
ਹਾਂਜੀ। ਹਾਂਜੀ। ਲੜਾਈ ਅਸੀਂ ਨਹੀਂ ਕੀਤੀ, ਨਾ ਸਾਨੂੰ ਜ਼ਰੂਰਤ ਸੀ।
ਹਾਂਜੀ।
ਅਸੀਂ ਤਾਂ ਇਹਦੇ ਕੋਲ ਗਏ ਹਾਂ।
ਅੱਛਾ।
ਅਸੀਂ ਇਹਨੂੰ ਕਿਹਾ ਕਿ ਗੌਰੀ ਸ਼ੰਕਰ ਦੇਖ, 2 ਮਹੀਨੇ ਹੋ ਗਏ ਰਜਿਸਟਰੀ ਹੋਈ ਨੂੰ, ਤੂੰ ਸਾਨੂੰ ਮਕਾਨ ਨਹੀਂ ਦੇ ਰਿਹਾ। ਇਹ ਕਹਿੰਦਾ ਆਂਟੀ ਮੈਂ ਅੱਜ ਮਕਾਨ ਦਊਂਗਾ। ਇਹ ਗਿਆ ਆ, ਜਿੱਦਾਂ ਹੀ ਇਹ ਅੰਦਰ ਵੜਿਆ ਆ, ਇਹਦੀ ਕੁੜੀ ਨੇ ਇਹਨੂੰ ਵਾਲਾਂ ਤੋਂ ਫੜ ਲਿਆ ਤੇ ਇਹਨੇ ਉਹਨੂੰ ਫੜ ਲਿਆ। ਆਪਸ ਵਿੱਚ ਹੀ ਦੋਨੋਂ ਜਾਣੇ ਵਾਲੋ ਵਾਲੀ ਹੋਏ ਆ। ਕਿਸੇ ਨੇ ਇਹਨੂੰ ਹੱਥ ਨਹੀਂ ਲਾਇਆ, ਕਿਸੇ ਨਾਲੇ ਸਾਡਾ ਮਤਲਬ ਵੀ ਨਹੀਂ ਸੀ ਬਣਦਾ। ਸਾਡੀ ਗੱਲ ਇਹਦੇ ਨਾਲ ਆ। ਅਸੀਂ ਗੌਰੀ ਸ਼ੰਕਰ ਦੇ ਨਾਲ ਸੌਦਾ ਕੀਤਾ, ਗੌਰੀ ਸ਼ੰਕਰ ਨੇ ਸਾਨੂੰ ਮਕਾਨ ਵੇਚਿਆ, ਉਹਦੇ ਪਰਿਵਾਰ ਦੇ ਨਾਲ ਸਾਡਾ ਕੋਈ ਮਤਲਬ ਨਹੀਂ।
ਅੱਛਾ, ਤੁਹਾਡੇ ਵੱਲੋਂ ਸਾਰੇ ਪੈਸੇ ਦੇ ਦਿੱਤੇ ਗਏ ਆ ਜੀ?
ਬਿਲਕੁਲ ਪੂਰੀ ਪੇਮੈਂਟ ਕਲੀਅਰ ਕਰਕੇ ਰਜਿਸਟਰੀ ਹੋਈ, ਇੰਤਕਾਲ ਹੋਇਆ, ਬਿਜਲੀ ਦੇ ਮੀਟਰ ਤੱਕ ਮੇਰੇ ਨਾਮ ਆ।
ਅੱਛਾ, ਨਹੀਂ ਜਿਹੜੀ ਅੱਜ ਮਾਰ ਕੁਟਾਈ ਹੋਈ ਹੈ ਉਹ ਕਿਹਦੇ ਵੱਲੋਂ ਕੀਤੀ ਗਈ ਆ?
ਹਾਂਜੀ। ਉਹ ਇਹਨਾਂ ਆਪਸ ਵਿੱਚ ਇਹ ਕੁੜੀ ਨੇ ਸ਼ੁਰੂਆਤ ਕੀਤੀ, ਕੁੜੀ ਨੇ ਸ਼ੁਰੂਆਤ ਕੀਤੀ।
ਅੱਛਾ ਜੀ।
ਕੁੜੀ ਨੇ ਇਹਨੇ ਇੰਨੀ ਗੱਲ ਕਹੀ ਕਿ ਬੇਟਾ ਦੇਖੋ, ਮੈਂ ਪ੍ਰਾਪਰਟੀ ਵੇਚ ਦਿੱਤੀ ਖਾਲੀ, ਜਿੰਨਾ ਚਿਰ ਮੈਂ ਮਕਾਨ ਨਹੀਂ ਬਣਾਊਂਗਾ ਕਿਰਾਇਆ ਵੀ ਮੈਂ ਦਊਂਗਾ।
ਹਾਂਜੀ।
ਇਹ ਸਾਡੇ ਸਾਹਮਣੇ ਗੱਲ ਹੋਈ ਵੀ ਪੂਰਾ ਕਿਰਾਇਆ ਮੈਂ ਦਊਂਗਾ ਮਕਾਨ ਦਾ, ਪਰ ਇਹ ਤਾਂ ਵੀ ਨਹੀਂ ਮੰਨੀਆਂ।
ਅੱਛਾ, ਅੱਜ ਮਤਲਬ ਕਿ ਤੁਸੀਂ ਕਬਜ਼ਾ ਲੈ ਲਿਆ ਮਕਾਨ ਦਾ?
ਅਸੀਂ ਲੈ ਲਿਆ ਕਬਜ਼ਾ।
ਕਲੋਨੀ ਦੇ ਵਿੱਚ ਜਿੱਥੇ ਇੱਕ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਕੀ ਮਾਮਲਾ ਕੀ ਹੈਗਾ?
ਜਦ ਇੱਕ ਆਪਣੇ ਕੋਲ ਕੰਪਲੇਂਟ ਆਈ ਆ ਅਨੀਤਾ ਦੇਵੀ ਵੱਲੋਂ ਕਿ ਉਹਦੇ ਫਾਦਰ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਸਮਾਨ ਲੈ ਗਿਆ ਚੱਕ ਕੇ, ਸਮਾਨ ਚੱਕ ਕੇ ਲੈ ਗਿਆ ਉਹ।
ਜੀ।
ਤੇ ਉਹ ਹੁਣੇ ਆਈ, ਜਸਟ ਆਈ ਆਪਣੇ ਕੋਲ 10 ਮਿੰਟ ਪਹਿਲਾਂ ਕੰਪਲੇਂਟ ਆਈ ਹੈ। ਤੇ ਇਹਨਾਂ ਦਾ ਪਹਿਲਾਂ ਪਹਿਲਾਂ ਵੀ 15-20 ਦਿਨ ਪਹਿਲਾਂ ਵੀ ਇਹਨਾਂ ਦਾ ਡਿਸਪਿਊਟ ਆਇਆ ਸੀ, ਉਹਦੇ ਸੰਬੰਧੀ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਦੋਨਾਂ ਧਿਰਾਂ ਦਾ, ਪ੍ਰਾਪਰਟੀ ਡਿਸਪਿਊਟ ਹੈ। ਤੇ ਫਾਦਰ ਜਿਹੜਾ ਵਾ ਉਹਨੇ ਪ੍ਰਾਪਰਟੀ ਸੇਲ ਕੀਤੀ ਹੋਈ ਹੈ ਤੇ ਇਹ ਕਹਿੰਦੇ ਸਾਨੂੰ ਜ਼ਿਆਦਾ ਪੈਸੇ ਉਹਨਾਂ ਤੋਂ ਲੈਂਦੇ ਸੀਗੇ। ਤੇ 24 ਤਰੀਕ ਦਾ ਇਹਨਾਂ ਦਾ ਟਾਈਮ ਰੱਖਿਆ ਹੋਇਆ ਸੀ, ਦੋਨਾਂ ਧਿਰਾਂ ਨੂੰ ਸਮਝਾਇਆ ਸੀਗਾ ਵੀ ਆਪਦਾ ਆਪਦਾ ਜੇ ਤਾਂ ਮਾਨਯੋਗ ਅਦਾਲਤ 'ਚ ਚਾਰਾਜੋਈ ਕਰ ਲੈਣ ਤੇ ਜਾਂ ਫਿਰ ਵੀ ਕਾਨੂੰਨ ਹੱਥ ਨਹੀਂ ਲੈਣਗੇ, ਜੇ ਉਹਦੀ ਪ੍ਰਾਪਰਟੀ ਉਹਨੇ ਸੇਲ ਕੀਤੀ ਆ ਤਾਂ ਉਹਦੇ 'ਤੇ ਐਕਸ਼ਨ ਕਰੂਗਾ।
ਜੀ।
ਕੱਲ੍ਹ ਤੱਕ ਦਾ ਇਹਨਾਂ ਟਾਈਮ ਸੀ, ਦੋਨੇ ਤਰ੍ਹਾਂ ਆਈਆਂ ਨਹੀਂ ਆਪਣੇ ਕੋਲ। ਅੱਜ ਉਸੇ ਕਲੇਸ਼ ਦੇ ਵਿੱਚ ਇਹਨਾਂ ਦਾ ਝਗੜਾ ਹੋਇਆ, ਲਿਖਾਇਆ ਵੀ ਮੇਰੇ ਫਾਦਰ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ। ਉਹਦੇ ਲੈ ਕੇ ਆਪਾਂ ਐਮਐਲਆਰ ਵਗੈਰਾ ਜਿਹੜੀ ਬਣਦੀ ਕਰ ਪੜਤਾਲ ਕਰਕੇ ਲੋੜੀਂਦੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਸਮਾਨ ਵੀ ਪ੍ਰਾਪਰਟੀ ਦੇ ਅੰਦਰ ਜਿਹੜਾ ਸੀਗਾ ਉਹ ਕਢਾਇਆ ਗਿਆ ਤੇ ਉਹ ਜਿਹੜੀ ਪ੍ਰਾਪਰਟੀ ਹੈ, ਉਹ ਪ੍ਰਾਪਰਟੀ ਕਿਹਦੇ ਨਾਂ ਤੇ ਹੈ?
ਉਹ ਪ੍ਰਾਪਰਟੀ ਜਿਹੜੀ ਹੈ ਉਹ ਗੌਰੀ ਸ਼ੰਕਰ ਦੇ ਨਾਂ 'ਤੇ ਆ, ਜਿਹੜਾ ਇਹਨਾਂ ਦਾ ਫਾਦਰ ਹੈ।
ਜੀ।
ਠੀਕ ਹੈ ਜੀ। ਇਹਨਾਂ ਦਾ ਆਪਣਾ ਘਰੇਲੂ ਡਿਸਪਿਊਟ ਚੱਲਦਾ ਹੈ। ਉਹ ਆਪਦਾ ਸਮਾਨ ਲੈ ਕੇ ਜਾ ਰਿਹਾ ਤੇ ਕੁੜੀ ਕਹਿੰਦੀ ਸੀ ਆਪਾਂ ਇੱਥੋਂ ਜਾਣਾ ਨਹੀਂ। ਉਹ ਕਹਿ ਰਿਹਾ ਵੀ ਇਹਨਾਂ ਨੂੰ ਮੈਂ ਪਿੰਡ ਲੈ ਕੇ ਜਾਣਾ, ਉੱਥੇ ਰਹਿਣਾ ਚਾਹੁੰਦੇ ਆਪਾਂ। ਇਹ ਕਹਿੰਦੇ ਅਸੀਂ ਉੱਥੇ ਰਹਿਣਾ ਨਹੀਂ ਚਾਹੁੰਦੇ।
ਬਿਲਕੁਲ, ਜਿਹੜੀ ਅੱਜ ਕੁੜੀ ਨਾਲ ਕੁੱਟਮਾਰ ਕੀਤੀ ਗਈ ਹੈ, ਉਹਦੇ ਵਾਸਤੇ ਕੀ ਕਾਰਵਾਈ?
ਉਹਦੇ ਸੰਬੰਧੀ ਆਪਾਂ ਇਹਨਾਂ ਕੋਲ ਐਮਐਲਆਰ ਵਗੈਰਾ ਮੰਗਾ ਕੇ ਜੋ ਉਹਨਾਂ ਕੋਲ ਕੁੱਟਮਾਰ ਹੋਈ ਉਹ ਬਣਦੀ ਲੋੜੀਂਦੀ ਬਿਲਕੁਲ ਇਨਸਾਫ ਦਿੱਤਾ ਜਾਵੇਗਾ।
ਠੀਕ ਹੈ।